ਦੋਸਤੋ, ਅੱਜ ਤੁਹਾਡੇ ਲਈ ਕਮਾਲ ਦੀਆਂ ਸੱਤ ਟਿੱਪਸ ਲੈ ਕੇ ਹਾਜ਼ਰ ਹੋਏ ਹਾਂ ਜੀ। ਸੋ ਇਹ ਜਿਹੜੀਆਂ ਟਿੱਪਸ ਨੇ ਨਿੱਜੀ ਜ਼ਿੰਦਗੀ 'ਚ ਬਹੁਤ ਕੰਮ ਆਉਣਗੀਆਂ। ਪਹਿਲੀ ਟਿੱਪਸ ਹੈਗੀ ਜਿਹੜੀ ਆ ਚਾਹ ਪੱਤੀ ਆਪਾਂ ਵੇਸਟ ਕਰਕੇ ਸੁੱਟ ਦਿੰਦੇ ਹਾਂ ਜੀ, ਇਹ ਬਹੁਤ ਸਾਰੇ ਕੰਮ ਆਉਂਦੀ ਹੈਗੀ। ਇਹ ਚਾਹ ਪੱਤੀ ਨੂੰ ਆਪਾਂ ਲੈ ਕੇ ਇਹਦੇ ਵਿੱਚ ਇੱਕ ਚਮਚਾ ਆਪਾਂ ਨਮਕ ਦਾ ਪਾ ਕੇ ਹੱਥਾਂ ਨਾਲ ਆਪਾਂ ਇਹਨੂੰ ਮੈਸ਼ ਕਰ ਲੈਣਾ ਗਾ ਤੇ ਇਹ ਬਹੁਤ ਆਪਣੇ ਕੰਮ ਆਉਣ ਵਾਲੀ ਹੈ। ਤੇ ਜਿਵੇਂ ਹੁਣ ਆਪਣੇ ਸ਼ੈਂਕਾਂ 'ਚੋਂ ਬਦਬੂ ਆਉਣ ਲੱਗ ਜਾਂਦੀ ਕਿਉਂਕਿ ਸਾਰਾ ਪਾਣੀ ਸ਼ੈਂਕਾਂ ਰਾਹੀਂ ਡਰੇਨ ਹੁੰਦਾ। ਹੁਣ ਜਿਵੇਂ ਆਪਾਂ ਕਈ ਵਾਰ ਭਾਂਡੇ ਲੱਗੇ ਜੀ ਧੋਣ ਜਾਂ ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਜਿਵੇਂ ਆਪਾਂ ਸ਼ੈਂਕ 'ਚ ਸਾਫ਼ ਕਰ ਦਿਆਂਗੇ, ਇਹ 'ਚੋਂ ਬਦਬੂ ਆਉਣ ਲੱਗ ਜਾਂਦੀ ਹੈ ਜੀ। ਕਈ ਵਾਰ ਸਬਜ਼ੀਆਂ ਆਪਾਂ ਧੋ ਲਈਆਂ ਜੀ, ਹੋਰ ਫਲ ਸਬਜ਼ੀਆਂ ਹੁੰਦੀਆਂ ਨੇ, ਉਹਨਾਂ ਵਿੱਚੋਂ ਕਈ ਵਾਰ ਦਵਾਈਆਂ ਵਗੈਰਾ ਲੱਗੀਆਂ ਹੁੰਦੀਆਂ, ਭਾਂਡੇ ਆਪਣੇ ਗੰਦੇ ਹੁੰਦੇ ਨੇ ਤੇ ਸ਼ੈਂਕ ਰਾਹੀਂ ਜਿਹੜਾ ਸਾਰਾ ਪਾਣੀ ਮਤਲਬ ਬਾਹਰ ਜਾਂਦਾ ਜੀ। ਇਹਦੇ ਨਾਲ ਮਤਲਬ ਇਹਦੀਆਂ ਨੇ ਪਾਈਪਾਂ ਉਹਨਾਂ ਵਿੱਚ ਬਦਬੂ ਆਉਣ ਲੱਗ ਜਾਂਦੀ ਆ। ਪਰ ਜਿਹੜੀ ਆ ਚਾਹ ਪੱਤੀ ਤੇ ਨਮਕ ਵਾਲਾ ਨਮਕ ਲਾਇਆ ਜੀ ਆਪਾਂ, ਇਹਨੂੰ ਆਪਾਂ ਬਰੱਸ਼ ਨਾਲ ਚੰਗੀ ਤਰ੍ਹਾਂ ਰਗੜ ਦੇਣਾ ਗਾ। ਇਹਦੇ ਨਾਲ ਇੱਕ ਤਾਂ ਸਫਾਈ ਵਧੀਆ ਹੋ ਜੂ, ਬੈਕਟੀਰੀਆ ਖਤਮ ਹੋ ਜਾਣਗੇ, ਸਿੰਕ ਵਧੀਆ ਸਾਫ਼ ਹੋ ਜੂ, ਜਿਹੜੀ ਬਦਬੂ ਆਉਂਦੀ ਆ ਉਹ ਵੀ ਦੂਰ ਹੋਊਗੀ। ਸੋ ਕਈ ਵਾਰ ਐਵੇਂ ਹੁੰਦਾ ਵੀ ਜਿਹੜੇ ਕਾਕਰੋਚ ਇਸ ਰਾਹੀਂ ਐਂਟਰ ਹੁੰਦੇ ਨੇ, ਸੋ ਜਿਹੜੇ ਕਾਕਰੋਚ ਉਹ ਵੀ ਆਉਣੋਂ ਹਟ ਜਾਣਗੇ ਜੀ। ਚੰਗੀ ਤਰ੍ਹਾਂ ਰਗੜਨ ਤੋਂ ਬਾਅਦ ਆਪਾਂ ਮੋਟੀ ਮੋਟੀ ਜਿਹੜੀ ਚਾਹ ਪੱਤੀ ਉਹ ਆਪਾਂ ਬਾਹਰ ਰੱਖ ਦੇਣੀ ਆ ਤੇ ਹੁਣ ਆਪਾਂ ਸ਼ੈਂਕ ਆ ਜਿਹੜਾ ਉਹ ਵਧੀਆ ਚੰਗੀ ਤਰ੍ਹਾਂ ਸਾਫ਼ ਕਰ ਲੈਣਾ। ਸੋ ਇਹਦੇ ਨਾਲ ਜਿਹੜੀ ਬਦਬੂ ਆ ਉਹ ਤੋਂ ਆਪਾਂ ਨੂੰ ਰਾਹਤ ਮਿਲੂਗੀ, ਜਿਹੜੀ ਬਦਬੂ ਆ ਉਹ ਆਉਣੀ ਬੰਦ ਹੋ ਜੂਗੀ। ਸੋ ਇਹ ਆਪਾਂ ਦੋ ਜਾਂ ਦੂਜੇ ਜਾਂ ਤੀਜੇ ਦਿਨ ਕਰ ਸਕਦੇ ਹੁਣ, ਕਿਉਂਕਿ ਚਾਹ ਪੱਤੀ ਜਿਹੜੀ ਬਚ ਜਾਂਦੀ ਉਹਨੂੰ ਆਪਾਂ ਵੇਸਟ ਕਰਕੇ ਸੁੱਟ ਦਿਆਂਗੇ। ਸੋ ਉਹਨਾਂ ਨੂੰ ਆਪਾਂ ਬੂਟਿਆਂ ਦੀ ਜਿਹੜੇ ਪੇੜ ਪੌਦੇ ਹੁੰਦੇ ਨੇ, ਜਿਵੇਂ ਛੋਟੇ ਛੋਟੇ ਬੂਟੇ ਆਪਾਂ ਲਾਉਂਦੇ ਹਾਂ ਬਗੀਚੀ, ਉਹਨਾਂ ਪੌਦਿਆਂ ਦੀ ਜੜ੍ਹਾਂ 'ਚ ਵੀ ਪਾ ਸਕਦੇ ਹਾਂ। ਮਤਲਬ ਇਹ ਇੱਕ ਵਧੀਆ ਖਾਦ ਆ ਜੀ। ਤੇ ਹੁਣ ਤੁਸੀਂ ਦੇਖ ਸਕਦੇ ਹੋ ਜਿਹੜਾ ਆਪਾਂ ਸ਼ੈਂਕ ਆ ਵਧੀਆ ਸਾਫ਼ ਕਰ ਲਿਆ ਤੇ ਆਪਣਾ ਜਿਹੜਾ ਸ਼ੈਂਕ ਆ ਵਧੀਆ ਨਾਲ ਤਾਂ ਚਮਕਦਾਰ ਬਣ ਗਿਆ ਤੇ ਨਾਲੇ ਜਿਹੜੀ ਇਹਦੀ ਬਦਬੂ ਆ ਉਹ ਵੀ ਦੂਰ। ਸੋ ਟ੍ਰਿਕ ਆ ਜਿਹੜੀ ਤੁਸੀਂ ਜ਼ਰੂਰ ਫੋਲੋ ਕਰਨੀ, ਕਿਉਂਕਿ ਜਿਹੜੀ ਪੱਤੀ ਉਹ ਆਪਾਂ ਵੇਸਟ ਕਰਕੇ ਸੁੱਟਦੇ ਆ ਪਰ ਬਹੁਤ ਕੰਮ ਆਉਂਦੀ ਹੈ। ਤੇ ਜਿਹੜਾ ਨਮਕ ਆ ਜੀ ਇਹ ਵੀ ਬਹੁਤ ਸਾਰੀਆਂ ਚੀਜ਼ਾਂ ਦੇ ਕੰਮ ਆਉਂਦਾ ਗਾ। ਸੋ ਇਹ ਨਮਕ ਵੀ ਮਤਲਬ ਸਫਾਈ ਕਰਨ 'ਚ ਬਹੁਤ ਵਧੀਆ ਅਹਿਮ ਰੋਲ ਅਦਾ ਕਰਦਾ। ਤੇ ਦੂਜੀ ਟਿੱਪਸ ਹੈਗੀ ਜੀ ਆਪਣੀ ਬਿਸਕਿਟਾਂ ਨੂੰ ਲੈ ਕੇ। ਕਈ ਵਾਰ ਆਪਾਂ ਪੈਕਟ ਲੈ ਆਉਂਦੇ, ਜਦੋਂ ਆਪਾਂ ਨੂੰ ਖੁੱਲ੍ਹਾ ਖੋਲ੍ਹ ਲੈਂਦੇ ਹਾਂ ਤਾਂ ਉਸ ਤੋਂ ਬਾਅਦ ਜਿਹੜੇ ਬਿਸਕਿਟ ਆ ਉਹ ਸਿੱਲ ਫੜ ਜਾਂਦੇ ਨੇ, ਪਰ ਇੱਕ ਚਮਚਾ ਚੌਲਾਂ ਦਾ ਇਸ ਸਿੱਲ ਨੂੰ ਖਤਮ ਕਰੂਗਾ। ਤੇ ਆਪਾਂ ਕੋਈ ਵੀ ਕੰਟੇਨਰ ਲੈ ਕੇ ਉਹਦੇ ਵਿੱਚ ਜਿਵੇਂ ਇੱਕ ਚਮਚਾ ਆਪਾਂ ਪਾ ਕੇ ਸਾਰੇ ਜਿਹੜੇ ਬਿਸਕਿਟ ਨੇ ਇਹ ਆਪਾਂ ਇਹਦੇ ਵਿੱਚ ਪਾ ਕੇ ਇਹਨੂੰ ਸਟੋਰ ਕਰਕੇ ਰੱਖ ਸਕਦੇ ਹਾਂ। ਇਹਦੇ ਨਾਲ ਮਤਲਬ ਕਈ ਵਾਰ ਐਵੇਂ ਹੁੰਦਾ ਵੀ ਜਿਹੜੇ ਆਪਣੇ ਬਿਸਕਿਟ ਆ ਸਿੱਲ ਫੜ ਜਾਂਦੇ ਨੇਗੇ, ਪਰ ਜਿਹੜੇ ਚੌਲ ਨੇ ਇਹ ਸਾਰੀ ਸਿੱਲ ਸੋਕ ਲੈਂਦੇ ਨੇਗੇ ਤੇ ਆਪਣੇ ਜਿਹੜੇ ਬਿਸਕਿਟ ਆ ਉਹ ਵਧੀਆ ਪਏ ਰਹਿਣਗੇ, ਖਰਾਬ ਨਹੀਂ ਹੋਣਗੇ। ਸੋ ਕਈ ਵਾਰ ਆਪਾਂ ਵੱਡੇ ਪੈਕਟ ਲੈ ਆਉਂਦੇ ਜੀ, ਖੋਲ੍ਹ ਤਾਂ ਲੈਂਦੇ, ਬਾਅਦ 'ਚ ਜਿਹੜੇ ਦੂਜੇ ਬਚ ਜਾਂਦੇ ਨੇ ਉਹ ਮਤਲਬ ਸਿੱਲੇ ਜਿਹੇ ਹੁੰਦੇ, ਖਾਣ ਨੂੰ ਜੀਅ ਨਹੀਂ ਕਰਦਾ, ਮਤਲਬ ਕਈ ਵਾਰ ਉਹ ਖਰਾਬ ਹੋ ਜਾਂਦੇ ਨੇਗੇ। ਪਰ ਇਸ ਟਿੱਪਸ ਨਾਲ ਆਪਾਂ ਜਿਹੜੇ ਬਿਸਕਿਟ ਆ ਉਹਨਾਂ ਨੂੰ ਖਰਾਬ ਹੋਣ ਤੋਂ ਬਚਾ ਸਕਦੇ ਹਾਂ। ਸੋ ਇਹ ਜ਼ਰੂਰ ਫੋਲੋ ਕਰਨੀ ਜੀ। ਤੇ ਤੀਜੀ ਹੈਗੀ ਆ ਜੀ ਤੀਜੀ ਟਿੱਪਸ, ਜਿਵੇਂ ਹੁਣ ਆਪਾਂ ਕਈ ਵਾਰ ਸੁੱਕੀਆਂ ਚੀਜ਼ਾਂ ਲੈ ਆਉਂਦੇ ਹਾਂ, ਜਿਵੇਂ ਦਾਲਾਂ ਹੋ ਗਈਆਂ ਜੀ, ਜਿਵੇਂ ਸੂਜੀ ਹੋ ਗਈ, ਮੈਦਾ ਹੋ ਗਿਆ, ਪਰ ਇਹ ਛੇਤੀ ਖਰਾਬ ਹੋ ਜਾਂਦੇ ਨੇ। ਕਈ ਵਾਰ ਆਪਾਂ ਕਾਫੀ ਸਾਰੇ ਲੈ ਆਉਂਦੇ ਹਾਂ, ਇਹਦੇ ਵਿੱਚ ਜਿਵੇਂ ਸੁਸਰੀ ਬਣ ਗਈ ਜੀ, ਜਾਂ ਜੀ ਜੰਤੂ ਪੈਦਾ ਹੋ ਗਏ, ਜਾਂ ਜਿਵੇਂ ਜਾਲਾ ਜਿਹਾ ਬਣ ਗਿਆ, ਜਾਂ ਢੋਰਾ ਵੀ ਪੈ ਜਾਂਦਾ ਗਾ, ਜਿਵੇਂ ਮੂੰਗੀ ਦੀਆਂ ਦਾਲਾਂ ਹੋ ਗਈਆਂ ਜੀ ਜਾਂ ਛੋਲਿਆਂ ਦੀਆਂ। ਤੇ ਇਹਨਾਂ ਨੂੰ ਆਪਾਂ ਥੋੜ੍ਹੀ ਜਿਹੀ ਲੈ ਕੇ, ਐਵੇਂ ਨਹੀਂ ਹੈਗਾ ਵੀ ਇੱਕ ਵਾਰੀ ਆਪਾਂ ਪੂਰੀ ਕੌਲੀ ਭਰ ਕੇ ਪਾਤੀ, ਮਤਲਬ ਥੋੜ੍ਹੀ ਥੋੜ੍ਹੀ ਪਾ ਕੇ ਆਪਾਂ ਇਹਨੂੰ ਤਵੇ 'ਤੇ ਭੁੰਨਣਾ ਨਹੀਂ ਹੈਗਾ, ਬਸ ਇਹਨਾਂ ਦੀ ਨਮੀ ਜਿਹੀ ਖਤਮ ਕਰਨੀ ਆ। ਬਸ ਲੋਅ 'ਤੇ ਰੱਖ ਕੇ ਆਪਾਂ ਦੋ ਕੁ ਮਿੰਟ ਇਹਨੂੰ ਗਰਮ ਕਰ ਲੈਣਾ ਗਾ, ਮਤਲਬ ਇਹਦਾ ਕਲਰ ਨਹੀਂ ਚੇਂਜ ਕਰਨਾ, ਨਾ ਹੀ ਆਪਾਂ ਭੁੰਨਣਾ, ਬਸ ਇਹਨਾਂ ਦੀ ਜਿਹੜੀ ਨਮੀ ਆ ਉਹੀ ਖਤਮ ਕਰਨੀ ਆ। ਤੇ ਨਮੀ ਖਤਮ ਕਰਨ ਦੇ ਨਾਲ ਨਾਲ ਮਤਲਬ ਇਹ ਜਿਹੜੀ ਵਧੀਆ ਲੰਮਾ ਟਾਈਮ ਚੱਲਣਗੇ, ਕੋਈ ਇਹਦੇ ਵਿੱਚ ਜਿਵੇਂ ਆਪਾਂ ਕਹਿ ਸਕਦੇ ਵੀ ਢੋਰਾ ਪੈ ਗਿਆ ਜਾਂ ਜੀ ਪੈ ਗਏ, ਉਹ ਨਹੀਂ ਪੈਣਗੇ ਤੇ ਵਧੀਆ ਆਪਣਾ ਜਿਹੜਾ ਫੂਡ ਆ ਜੋ ਵੀ ਆਪਾਂ ਲੈ ਕੇ ਆਉਂਦੇ ਹਾਂ ਉਹ ਲੰਮਾ ਟਾਈਮ ਚੱਲੂਗਾ। ਤੇ ਜਿਹੜੀ ਆਪਣੀ ਚੌਥੀ ਟਿੱਪਸ ਆ ਜੀ ਉਹ ਹੈਗੀ ਹੈਗੀ ਹੁਣ ਜਿਵੇਂ ਆਪਾਂ ਕਈ ਵਾਰ ਜਿਹੜੇ ਆ ਹੁੰਦੇ ਨੇ ਜੀ ਲਾਈਟਰ, ਇਹ ਬਹੁਤ ਯੂਜ਼ ਕਰਦੇ ਆ, ਕਈ ਵਾਰ ਇਹਨਾਂ ਤੇ ਹੱਥ ਲਾ ਕੇ ਮਤਲਬ ਗੰਦੇ ਜਿਹੇ ਹੋ ਜਾਂਦੇ ਨੇਗੇ, ਤੇ ਇਹਨਾਂ ਨੂੰ ਆਪਾਂ ਜਿਵੇਂ ਆਪਾਂ ਜਿਹੜਾ ਗੈਸ ਆ ਉਹ ਔਨ ਕਰ ਲੈਣਾ ਤੇ ਤੇ ਹਲਕਾ ਜਿਹਾ ਆਪਾਂ ਸਾਪਾ ਗਰਮ ਕਰ ਲੈਣਾ ਜੀ। ਤੇ ਜਿਹੜੇ ਐਲੂਮੀਨੀਅਮ ਦੇ ਫੋਲ ਆਉਂਦੇ ਜੋ ਵੀ ਮਤਲਬ ਫੂਡ ਪੈਕ ਕਰਨ ਦੇ ਕੰਮ ਆਉਂਦੇ ਨੇ, ਉਹਦੀ ਆਪਾਂ ਗੋਲੀ ਜੀ ਬਣਾ ਕੇ ਤੇ ਇਹਨੂੰ ਇਹ 'ਤੇ ਚੰਗੀ ਤਰ੍ਹਾਂ ਰਗੜ ਦੇਣਾ। ਤੇ ਜੇ ਵੀ ਜੋ ਵੀ ਇਹ 'ਤੇ ਗੰਦਗੀ ਲੱਗੀ ਹੋਊ, ਕਈ ਵਾਰ ਆਪਣੇ ਹੱਥ ਹੀ ਮਤਲਬ ਗਿੱਲੇ ਲੱਗ ਜਾਂਦੇ ਨੇ, ਉਹਦੀ ਵਜ੍ਹਾ ਕਰਕੇ ਮਤਲਬ ਇਹ ਗੰਦਾ ਜਿਹਾ ਲੱਗਣ ਲੱਗ ਜਾਂਦਾ। ਗਿੱਲੇ ਕੱਪੜੇ ਨਾਲ ਆਪਾਂ ਇਹਨੂੰ ਸਾਫ਼ ਇੰਨਾ ਨਹੀਂ ਕਰ ਸਕਦੇ ਕਿਉਂਕਿ ਜੀ ਕਈ ਵਾਰ ਚਾਹ ਉਬਲ ਜਾਂਦੀ ਹੈ ਜਾਂ ਪਾਣੀ ਪੂਣੀ ਵਾਲੇ ਹੱਥ ਲੱਗ ਜਾਂਦਾ ਤਾਂ ਇਹ ਖਰਾਬ ਵੀ ਹੋ ਜਾਂਦਾ। ਇਸ ਕਰਕੇ ਜਿਵੇਂ ਹੁਣ ਆਹ ਆਪਣੇ ਕੋਲ ਵੇਸਟ ਪਿਆ ਹੀ ਹੁੰਦਾ ਗਾ, ਤਾਂ ਇਹ ਆਪਾਂ ਇਹ 'ਤੇ ਰਗੜ ਦੇਣਾ। ਇੱਕ ਤਾਂ ਇਹਦੇ ਨਾਲ ਇਹ 'ਚ ਚਮਕ ਵਧੀਆ ਆਊਗੀ ਤੇ ਵਧੀਆ ਪਿਆ ਰਹੂਗਾ। ਸੋ ਇਹ ਵੀ ਤੁਸੀਂ ਅਪਣਾ ਸਕਦੇ ਹੋ। ਮੂਹਰੋਂ ਚੰਗੀ ਤਰ੍ਹਾਂ ਆਪਾਂ ਸਾਫ਼ ਕਰ ਲੈਣਾ ਕਿਉਂਕਿ ਕਈ ਵਾਰ ਮੂਹਰੋਂ ਜਿਹਾ ਗੰਦਾ ਜਿਹਾ ਹੋ ਜਾਂਦਾ ਗਾ, ਆਪਾਂ ਇਹਦੇ ਵੱਲ ਧਿਆਨ ਨਹੀਂ ਦਿੰਦੇ ਤੇ ਕਈ ਵਾਰ ਜਿਵੇਂ ਆਪਾਂ ਰੋਟੀ ਵਗੈਰਾ ਬਣਾਉਂਦੇ ਹੈਗੇ ਤੇ ਇਸੇ ਤੋਂ ਹੀ ਮਤਲਬ ਕੀਟਾਣੂ ਲੱਗ ਕੇ ਆਪਣੇ ਖਾਣੇ 'ਤੇ ਲੱਗਦੇ ਨੇ। ਇਸ ਕਰਕੇ ਇਹਦੀ ਸਫਾਈ ਵੀ ਜ਼ਰੂਰੀ ਹੈ ਜੀ। ਤੇ ਐਲੂਮੀਨੀਅਮ ਦਾ ਫੋਲ ਲੈ ਕੇ ਰਗੜ ਕੇ ਤੁਸੀਂ ਦੇਖ ਸਕਦੇ ਹੋ ਵੀ ਕਿੰਨਾ ਜ਼ਿਆਦਾ ਸੋਹਣਾ, ਬਹੁਤ ਮਤਲਬ ਵਧੀਆ ਸੋਹਣਾ ਬਣ ਗਿਆ ਜੀ। ਤੇ ਆਪਣੀ ਜਿਹੜੀ ਪੰਜਵੀਂ ਟਿੱਪਸ ਆ ਜੀ ਉਹ ਹੈਗੀ ਹੈ ਜੀ ਨਮਕ ਨੂੰ ਲੈ ਕੇ। ਹੁਣ ਮੈਂ ਤੁਹਾਨੂੰ ਜਿਵੇਂ ਪਹਿਲਾਂ ਸੀ ਵੀ ਨਮਕ ਬਹੁਤ ਸਫਾਈ ਕਰਨ ਦੇ ਕੰਮ ਆਉਂਦਾ, ਤੁਸੀਂ ਦੇਖ ਸਕਦੇ ਹੋ ਜਿਹੜੀ ਸੈਲਫ 'ਤੇ ਮੱਖੀਆਂ ਫਿਰ ਰਹੀਆਂ ਨੇ, ਇਹਦੇ ਨਾਲ ਦੂਰ ਭੱਜ ਜਾਣਗੀਆਂ। ਆਪਾਂ ਕੋਈ ਗਿੱਲਾ ਕੱਪੜਾ ਲੈ ਕੇ ਇੱਕ ਚਮਚਾ ਨਮਕ ਦਾ ਪਾ ਕੇ ਤੇ ਇਹ 'ਤੇ ਆਪਾਂ ਚੰਗੀ ਤਰ੍ਹਾਂ ਰਗੜ ਦੇਣਾ। ਜਿੱਥੇ ਵੀ ਆਪਣਾ ਐਵੇਂ ਲੱਗਦਾ ਸੈਲਫ 'ਤੇ ਕਈ ਵਾਰ ਆਪਾਂ ਖਾਣਾ ਰੱਖਦੇ ਹਾਂ ਜੀ, ਕੋਈ ਵੀ ਖਾਣ ਵਾਲੀਆਂ ਚੀਜ਼ਾਂ ਪਈਆਂ ਹੁੰਦੀਆਂ ਨੇਗੀਆਂ, ਉੱਥੇ ਜਿਹੜੀਆਂ ਮੱਖੀਆਂ ਬਹੁਤ ਜ਼ਿਆਦਾ ਆਉਣ ਲੱਗ ਜਾਂਦੀਆਂ ਨੇਗੀਆਂ। ਪਰ ਜਦੋਂ ਆਪਾਂ ਨਮਕ ਵਾਲਾ ਕੱਪੜਾ ਇਹਦੇ ਚੰਗੀ ਤਰ੍ਹਾਂ ਮਾਰਤਾ, ਕੱਪੜਾ ਆਪਾਂ ਗਿੱਲਾ ਲੈ ਲੈਣਾ ਗਾ, ਤੇ ਤੁਸੀਂ ਦੇਖੋਗੇ ਵੀ ਇੱਕ ਵੀ ਮੱਖੀ ਨਹੀਂ ਨੇੜੇ ਆਊਗੀ। ਮਤਲਬ ਕਾਫੀ ਲੰਮਾ, ਮਤਲਬ ਲੰਮਾ ਟਾਈਮ ਤਾਂ ਨਹੀਂ ਕਹਿ ਰਹੇ, ਮਤਲਬ ਕਾਫੀ ਟਾਈਮ ਇਹ 'ਤੇ ਮੱਖੀ ਨਹੀਂ ਆਊਗੀ ਤੇ ਵਧੀਆ ਆਪਣੀ ਜਿਹੜੀ ਸੈਲਫ ਆ ਪਈ ਰਹੂਗੀ। ਸੋ ਇਹ ਟਿਪ ਤੁਸੀਂ ਅਪਣਾ ਸਕਦੇ ਹੋ। ਕਈ ਵਾਰ ਆਪਾਂ ਖਾਣਾ ਬਣਾਉਂਦੇ ਹਾਂ ਜਾਂ ਖਾਂਦੇ ਹਾਂ ਜਾਂ ਪਰੋਸਦੇ ਆਂਗੇ, ਉਦੋਂ ਬਹੁਤ ਸਾਰੀਆਂ ਮੱਖੀਆਂ ਆ ਜਾਂਦੀਆਂ ਨੇਗੀਆਂ। ਤੇ ਆਪਣੀ ਜਿਹੜੀ ਛੇਵੀਂ ਟਿੱਪਸ ਆ ਜੀ ਉਹ ਹੈਗੀ ਆ ਜੀ, ਕਈ ਵਾਰ ਹੁਣ ਆਪਣੀ ਜਿਹੜੀ ਕਬਰਡ ਹੋ ਗਈਆਂ, ਅਲਮਾਰੀਆਂ ਹੋ ਗਈਆਂ, ਪੇਟੀਆਂ ਹੋ ਗਈਆਂ, ਬਹੁਤ ਹੀ ਜ਼ਿਆਦਾ ਉਹ 'ਚੋਂ ਬਦਬੂ ਜਿਹੀ ਆਉਣ ਲੱਗ ਜਾਂਦੀ। ਜਿਵੇਂ ਹੁਣ ਆਪਾਂ ਰੋਜ਼ਾਨਾ ਦੇ ਕੱਪੜੇ ਪੈ ਜਾਂਦੇ, ਕਈ ਵਾਰ ਸਿੱਲੇ ਜਿਹੇ ਤਹਿ ਵੱਜ ਜਾਂਦੇ ਨੇਗੇ, ਉਹਦੀ ਵਜ੍ਹਾ ਕਰਕੇ ਜਿਹੜੀ ਮਤਲਬ ਹੋਰ ਹੀ ਛਿੱਲੀ ਸਿੱਲੀ ਜਿਹੀ ਖੁਸ਼ਬੂ ਆਉਣ ਲੱਗ ਜਾਂਦੀ ਹੈ ਵਿੱਚੋਂ। ਪਰ ਜਿਹੜੀ ਇਹ ਟਿੱਪਸ ਆ ਜੀ, ਆਪਾਂ ਕੋਈ ਵੀ ਸਾਬਣ ਜੋ ਵੀ ਆਪਾਂ ਨੂੰ ਵਧੀਆ ਲੱਗਦੀ ਉਹ ਆਪਾਂ ਲੈ ਲੈਣੀ ਆ, ਪੰਜ ਛੇ ਜਾਂ ਵੱਧ ਆਪਾਂ ਲੌਂਗ ਇਹਦੇ ਵਿੱਚ ਚੰਗੀ ਤਰ੍ਹਾਂ ਪ੍ਰਿਕ ਕਰ ਦੇਣੇ ਨੇ। ਸਾਬਣ ਆਪਾਂ ਪਹਿਲਾਂ ਗਿੱਲੀ ਕਰ ਲੈਣੀ ਆ ਤੇ ਕਿਸੇ ਵੀ ਕੰਟੇਨਰ 'ਚ ਰੱਖ ਕੇ ਆਪਾਂ ਇਹਨੂੰ ਅਲਮਾਰੀ 'ਚ ਰੱਖ ਸਕਦੇ ਹਾਂ। ਇਹਦੇ ਨਾਲ ਮਤਲਬ ਜਿਹੜੇ ਕੱਪੜੇ ਉਹਨਾਂ ਵਿੱਚੋਂ ਵੀ ਵਧੀਆ ਖੁਸ਼ਬੂ ਆਊਗੀ। ਇਹ ਆਪਣਾ ਆਪਦੀ ਪਸੰਦ ਦੇ ਰੱਖ ਸਕਦੇ ਹਾਂ। ਕਈ ਵਾਰ ਆਪਾਂ ਫਿਨੋਲ ਦੀਆਂ ਗੋਲੀਆਂ ਜੋ ਹੋਰ ਚੀਜ਼ਾਂ ਯੂਜ਼ ਕਰਦੇ ਹਾਂ ਅਲਮਾਰੀ 'ਚ ਰੱਖਣ ਵਾਸਤੇ, ਕਈਆਂ ਨੂੰ ਉਹ ਸ਼ੂਟ ਕਰਦੀਆਂ ਜਾਂ ਅਲਰਜੀ ਕਰਦੀਆਂ, ਉਹਨਾਂ ਦੀ ਖੁਸ਼ਬੂ ਨਹੀਂ ਵਧੀਆ ਲੱਗਦੀ, ਤਾਂ ਆਪਾਂ ਇਹ ਸਾਬਣ ਵਾਲੀ ਚੀਜ਼ ਰੱਖ ਕੇ ਵਧੀਆ ਅਲਮਾਰੀ ਨੂੰ ਖੁਸ਼ਬੂਦਾਰ ਬਣਾ ਸਕਦੇ ਹਾਂ ਜੀ। ਤੇ ਆਪਣੀ ਜਿਹੜੀ ਸੱਤਵੀਂ ਟਿੱਪਸ ਆ ਜੀ ਉਹਦੇ ਵਿੱਚ ਆਪਾਂ ਲੈ ਲੈਣੀਆਂ ਨੇ ਜੀ ਜੋ ਵੀ ਆਪਾਂ ਮਿਰਚਾਂ ਹੁੰਦੀਆਂ ਨੇ ਇਹਨਾਂ ਦੇ ਜਿਹੜੇ ਡੰਡਲ ਆਪਾਂ ਊਂ ਹੀ ਸਿੱਟ ਦਿੰਦੇ ਆਂਗੇ, ਪਰ ਇਹ ਬਹੁਤ ਸਾਰੇ ਕੰਮ ਆ ਸਕਦੇ ਨੇ। ਇਹਦੇ ਲਈ ਆਪਾਂ ਜਿਹੜੀਆਂ ਇਹਦੀਆਂ ਡੰਡੀਆਂ ਨੇ ਉਹਨਾਂ ਨੂੰ ਆਪਾਂ ਪਾਣੀ 'ਚ ਪਾ ਕੇ ਰੱਖ ਦੇਣਾ ਗਾ। ਇਹਦੇ ਵਿੱਚ ਜਿਹੜੇ ਮਤਲਬ ਡੰਡੀਆਂ ਆਪਾਂ ਰੱਖੀਆਂ ਨੇ ਸਾਰੇ ਤੱਤ ਆ ਜਾਂਦੇ ਨੇ। ਕਈ ਵਾਰ ਆਪਣੇ ਜਿਹੜੇ ਨਿੱਕੇ ਨਿੱਕੇ ਆਪਾਂ ਪੌਦੇ ਲਾਏ ਹੁੰਦੇ ਨੇਗੇ, ਕਈ ਵਾਰ ਉਹਨਾਂ 'ਚ ਕੀੜੀਆਂ ਜਾਂ ਸਿਉਂਖ ਜਾਂ ਉਂਝ ਉਹ ਗਰੋਥ ਨਹੀਂ ਕਰਦੀ ਜਾਂ ਉਹਨਾਂ ਦੇ ਜਿਹੜੇ ਫੁੱਲ ਆ ਉਹ ਲੱਗ ਲੱਗ ਕੇ ਡਿੱਗਣ ਲੱਗ ਜਾਂਦੇ ਨੇ। ਕਈ ਵਾਰ ਆਪਾਂ ਸਬਜ਼ੀਆਂ ਹੀ ਲਾਈਆਂ ਹੁੰਦੀਆਂ, ਜਿਵੇਂ ਟਮਾਟਰ ਹੋ ਗਏ ਜੀ ਜਾਂ ਮਿਰਚਾਂ ਹੋ ਗਈਆਂ ਜਾਂ ਹੋਰ ਚੀਜ਼ਾਂ ਵੀ ਕਹਿ ਸਕਦੇ ਵੀ ਆਪਾਂ ਛੋਟੇ ਛੋਟੇ ਪੌਦੇ ਲਾਏ ਹੁੰਦੇ ਆ ਘਰੇ, ਜਿਵੇਂ ਆਪਾਂ ਬਗੀਚੀ ਕਹਿ ਦਿੰਦੇ ਹੈਗੇ। ਤੇ ਇਹ ਜਿਹੜਾ ਪਾਣੀ ਹੈ ਆਪਾਂ ਪੂਰੀ ਰਾਤ ਵਾਸਤੇ ਆਪਾਂ ਇਸ ਪਾਣੀ ਨੂੰ ਐਵੇਂ ਹੀ ਰੱਖ ਦੇਣਾ ਗਾ, ਤੇ ਤੁਸੀਂ ਦੇਖੋਗੇ ਕਿ ਜਿਹੜੇ ਪਾਣੀ ਵਿੱਚ ਸਾਰੇ ਤੱਤ ਆ ਜਾਣਗੇ। ਤੇ ਇਹ ਆਪਾਂ ਜੋ ਵੀ ਆਪਣੇ ਲਾਏ ਹੁੰਦੇ ਜੀ ਬਗੀਚੀ, ਉਹਨਾਂ ਦੀ ਆਪਾਂ ਜੜ੍ਹਾਂ 'ਚ ਪਾ ਦੇਣੇ ਆ।
ਤੁਸੀਂ ਦੇਖ ਸਕਦੇ ਹੋ ਵੀ ਟਮਾਟਰ ਕਿੰਨੇ ਮਤਲਬ ਗਰੋਥ ਹੋਈ ਪਈ ਹੈ ਇਹਨਾਂ ਦੀ, ਵਧੀਆ ਚੱਲੇ ਨੇਗੇ। ਸੋ ਇਹ ਪਾਣੀ ਹੋ ਗਿਆ, ਜਿਵੇਂ ਚਾਹ ਪੱਤੀ ਦਾ ਪਾਣੀ, ਇਹ ਪਾਣੀ ਆਪਾਂ ਪਾ ਸਕਦੇ ਹਾਂ ਤੇ ਜਿਹੜੇ ਮਤਲਬ ਫੁੱਲ ਪੌਦੇ ਉਹਨਾਂ ਦੀ ਗਰੋਥ ਵੀ ਵਧੀਆ ਹੋਊਗੀ ਤੇ ਉਹਨਾਂ ਤੇ ਜਿਹੜੇ ਜੋ ਵੀ ਛੋਟੇ ਛੋਟੇ ਕੀਟ ਲੱਗੇ ਨੇ ਉਹ ਵੀ ਖਤਮ ਹੋਣਗੇ। ਸੋ ਇਹ ਤੁਸੀਂ ਜ਼ਰੂਰ ਟਰਾਈ ਕਰਿਓ ਜੀ। ਸਾਰੇ ਮਤਲਬ ਟਿੱਪਸ ਤੋਂ ਦੱਸਿਓ ਕਿਹੜੀ ਟਿੱਪਸ ਤੁਹਾਨੂੰ ਵਧੀਆ ਲੱਗੀ। ਸੋ ਵੀਡੀਓ ਵਧੀਆ ਲੱਗੀ ਅੱਗੇ ਜ਼ਰੂਰ ਸ਼ੇਅਰ ਕਰਨੀ ਜੀ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।